ਸ੍ਰੀ ਗੁਰੂ ਨਾਨਕ ਸਮਝੈ। ਜਿਹ ਪ੍ਰਸਾਦ ਹਰ ਗੁਰ ਸੁਖ ਵਸੈ, ਸ਼ੁਭ ਪ੍ਰਾਤ ਨੀਤ ਬੰਦਾ ਸੁਖ ਵਸੈ। ਪਾਪ ਰੋਗ ਸ੍ਰੀ ਜਗਤ ਸੁਦੈ ਪਰਮ ਮਹੱਲਾ। ਜਿਹ ਪ੍ਰਸਾਦ ਗੁਰ ਸਰਬ ਸਾਸੈ, ਸਭ ਸੰਸਾਰ ਵਸਾਇ। ਸੋ ਬਾਤ ਕੈਸਨਾ ਕੀ ਆਵੈ, ਸਗਲ ਕੈ ਸੰਜੋਗ ਨਾ ਕਰ ਆਦਿ ਅੰਤ ਜੋਗਾ ਕਰਤਾਰ, ਇਸ ਪ੍ਰੀਤ ਨ ਕਰੇ ਦੁਆਰ। ਜਪ ਸੇਵਾ ਪਾਪ ਰਸ ਬੁਰਾ ਮਨ ਲਾਵੇ, ਜੋ ਨਾਮ ਸਸ ਰਾਗ ਲਾਗੁ ਲੰਦਾ ਤਨ ਹੋਏ। ਰਾਵੀ ਡਾਹੀ ਬਾਬੇ ਕਰੇ ਮਨ ਤਿਸ ਵਿਸਾਰੇ, ਗੁਰ ਰਾਮ ਸਦਾ ਸਦਾ ਗੁਰ ਨਿਰੰਕਾਰ, ਨਾਨਕ ਆਪਣਾ ਹਰ ਪਾਰ। ਨਾਨਕ ਸਦਾ ਸਾਧੂ ਸਭ ਝੂਠ ਨਮਸਤੈ। ਜੋ ਛੱਡਣਾ ਸੋ ਸਰਕਾਰ ਮਾਨੇ, ਜੋ ਸੋ ਰੂਪ ਰਾਜੀ ਸੋ ਗਿਆ ਸਰਮ ਕਰੇ, ਸੋ ਪਾਏ ਸੋ ਪਰਾਰੈ, ਜੋ ਉਤਾਰੈ, ਜੋ ਭਗਤ ਫਸਲ ਸੰਗੋਈ। ਅੰਧ ਕੂਪ ਮੈਂ ਪਤਿ ਬਿਕਰਾਲ, ਨਾਨਕ ਅਗਨਿ ਪ੍ਰਭ ਜਾਤ। ਕਰਤੂਤ ਪਸੂ ਕੀ ਮਾਨਸ ਜਾਤ, ਜੋ ਦਇਆ ਕਰੈ ਰਾਮ ਬਾਰੇ ਅੰਤ ਬਲਵਾਨ ਕ੍ਰਿਸ਼ਨ ਕਰੇ ਪਾਇ। ਬਾਹਰ ਗਿਆਨ ਧਿਆਨ ਸਮਾਧ, ਅੰਤਰ ਜਪ ਜੋਗ ਸੁਆਮੀ, ਅੰਤਰ ਅਗਨ ਬਾਤਨ ਸੁਆਮੀ, ਪਾਤਰ ਕੈਸੇ ਕਰੇ ਅਭਾਵ, ਨਾਨਕ ਸਦਾ ਹਰਿ ਨਾਨਕ ਸਹਿ ਸਮਾਧ।
ਸਦਾ ਕੁਰਬਾਨ ਸੋ ਦੇਵਾ ਲਾਗੇ ਹੱਥ ਸਵਾਏ, ਨਾਨਕ ਦੁਖ ਨ ਸਿਧਈ। ਮਨ ਮਿੱਠਾ ਜਿਸ ਬਣਾ ਬਣਾ ਮਰ ਦੋਨਾ ਦਰਬਾਰ ਆਪਣੇ ਦੇ ਰਾਖਾਵੇ ਵਤਨ ਮੁਲਾਸ। ਆਪਣੇ ਮਾਲਕ ਵਿਸ਼ਵਾਸ ਅਗਿਆਨੀ ਮਨ ਰੋਸ ਕਰੀ, ਆਪਣੇ ਕਰੇ ਜਾਵੀ ਕੋਵੈ ਬਹੁਤ ਕਾ ਵਿਸ਼ਵਾਸ ਨ ਹੋਵੇ, ਇਸ ਕੀ ਬਾਤ ਆਗੇ ਰਾਖੇ ਰੱਖ ਜੋ ਲਾਵੇ ਨਹੀਂ ਤਾਂ ਕੋ ਹਾਥ ਨਾ ਆਵੇ ਕੀ ਮਨ ਹਰ ਕੇ ਨਾ ਕੀ ਬਰੀ ਸੁਲਾਈ ਕਾ ਕਿਰਪਾ ਨਾਨਕ ਭਲੇ ਲਾਈ। ਮਿਥਿਆ ਦਾਨ ਰੰਗ ਬ੍ਰਹਮ ਸਵਾਇਆ, ਮਿਥਿਆ ਮੈਂ ਮਤਾ ਮਾਇਆ, ਮਿਥਿਆ ਰਾਜ ਮਿਥਿਆ ਮਾਲ, ਮਿਥਿਆ ਕਾਮ ਕ੍ਰੋਧ ਵਿਕਰਾਲ, ਮਿਥਿਆ ਰਸ ਅਸਤੀ ਸਭ ਸਰਬ ਮਿਥਿਆ ਰੰਗ ਸੰਗ ਹੈ ਕਲ ਸੋ ਨਾਮ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। Avtar Singh Madhu YouTube live ਹੋਇਆ ਇਸ ਵੇਲੇ। ਇਸ ਵੇਲੇ ਉਸ ਸਥਾਨਾਂ ਦੇ ਦਰਸ਼ਨ ਕਰਾ ਰਿਹਾ ਹੈ ਗੁਰਦੁਆਰਾ ਸੰਤ ਬਾਬਾ ਗੋਪਾਲ ਸਿੰਘ ਜੀ ਜੋਹਲਾਂ ਜਲੰਧਰ ਵਿਖੇ। ਐਂ ਸੰਗਤਾਂ ਧੰਨਵਾਦ ਕਰਦੇ ਹੋਏ ਮੁੱਖ ਪ੍ਰਬੰਧਕ ਬਾਬਾ ਅਜੀਤ ਸਿੰਘ ਜੀ। ਅੱਜ ਪਵਿੱਤਰ ਸੰਗਰਾਂਦ ਦਾ ਦਿਹਾੜਾ, ਇਹ ਦਿਹਾੜੇ ਦੇ ਵਿੱਚ ਸੰਗਤਾਂ ਦੀ ਵਿਦੇਸ਼ ਸੰਗਤਾਂ ਤੋਂ ਲਾਈਵ ਪ੍ਰੋਗਰਾਮ ਦੇਖਦੇ ਆ। ਇਸ ਵੇਲੇ Avtar Singh Madhu YouTube live Gurdwara ਸੰਤ ਬਾਬਾ ਗੋਪਾਲ ਸਿੰਘ ਜੀ ਜੋਹਲਾਂ ਵਿਖੇ ਤੇ ਸੰਗਰਾਂਦ ਦਾ ਦਿਹਾੜੇ ਦੀ ਹੈੱਡ ਗ੍ਰੰਥੀ ਆਰੰਭਤਾ ਕੀਤੀ ਹੋਈ ਹੈ।
ਆਓ ਫਤਿਹ ਅਰਜ਼ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਤਾਂ ਮੁੱਖ ਪ੍ਰਬੰਧਕ ਬਾਬਾ ਅਜੀਤ ਸਿੰਘ ਜੀ ਵੱਲੋਂ ਆਈਆਂ ਸੰਗਤਾਂ ਧੰਨਵਾਦ, ਫਿਰ ਸੰਗਤਾਂ ਧੰਨਵਾਦ। Avtar Singh Madopuri YouTube live ਵੱਲੋਂ ਮੁੱਖ ਪ੍ਰਬੰਧਕ ਵੱਲੋਂ ਸਮੂਹ ਸੰਗਤਾਂ ਅੱਸੂ ਮਹੀਨੇ ਪਵਿੱਤਰ ਦਿਹਾੜੇ ਦੀਆਂ ਜੋ ਅੱਜ ਮੇਰਾ ਦਿਹਾੜਾ ਉਹਦੇ ਬਹੁਤ ਬਹੁਤ ਵਧਾਈਆਂ। ਫਤਿਹ ਅਰਜ਼ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਆਓ ਜਿੱਥੇ ਸਥਾਨ ਹੈ ਅੰਦਰ ਗੁਰਦੁਆਰਾ ਸਾਹਿਬ ਦਰਸ਼ਨ ਕਰਾਈਏ। ਫਤਿਹ ਅਰਜ਼ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਆਓ ਮੇਨ ਗੇਟ ਹੈ ਜੀ।
ਜੈ ਪ੍ਰਸਾਦ ਤੇਰੇ ਆਤਮਾ ਕੀਤਾ ਮੁਰਦਾਂ ਕੇ ਜਾਪ।
ਫਤਿਹ ਅਰਜ਼ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਜੈ ਪ੍ਰਸਾਦ ਤੇਰੇ ਰਾਜ ਪੂਰੇ ਤੇ ਜਨਮ ਸਦਾ ਪੂਰੇ।
ਇਹ ਸਥਾਨ ਗੁਰਦੁਆਰਾ ਸੰਤ ਬਾਬਾ ਗੋਪਾਲ ਸਿੰਘ ਜੀ ਜੋਹਲਾਂ ਜਲੰਧਰ, ਰਾਮਾ ਮੰਡੀ ਜਲੰਧਰ ਤੋਂ ਜੋ
ਜੈ ਪ੍ਰਸਾਦ ਪਾਵੇ ਸਗਲੇ ਫਲ ਦੇਤਾ ਸੂਰਾ। ਜੈ ਪ੍ਰਸਾਦ ਸਭ ਕੀ ਗਤ ਹੋਏ, ਨਾਨਕ ਜਾ ਜਪ ਜਪ ਸੋਇਆ ਜੁਵੈ ਜਪ ਸ਼ਿਵਾ ਵਾਹ ਸੋ ਗੁਣ ਗਾਵ ਸਦਾ
ਸੜਕ ਹੈ, ਮੇਨ ਸੜਕ ਹੈ, ਹੁਸ਼ਿਆਰਪੁਰ ਨੂੰ ਜਾਂਦੀ ਹੈ, ਉਹ ਸਥਾਨ ਸਥਿਤ ਹੈ। ਆਓ ਜੋ ਪਹਿਲਾਂ ਬਾਹਰ ਦਾ ਦ੍ਰਿਸ਼ ਦਿਖਾ ਲਈਏ। ਜੋ ਪਹਿਲਾਂ ਤੁਸੀਂ ਦੇਖ ਰਹੇ ਪਹਿਲੀ ਸੜਕ ਹੁਸ਼ਿਆਰਪੁਰ ਤੋਂ ਜਲੰਧਰ ਨੂੰ ਜਾਂਦੀ ਹੈ, ਦੂਸਰੀ ਸਾਈਡ ਤੋਂ ਜਲੰਧਰ ਤੋਂ ਹੁਸ਼ਿਆਰਪੁਰ ਜਾਂਦੀ ਹੈ ਸੜਕ।
ਪ੍ਰਭ ਜੋ ਬਚਨ ਪਛੋ ਪ੍ਰਭ ਜੀ ਆਪੇ ਮੰਗ ਮੰਗੇ, ਪ੍ਰਭ ਨਾਨਕ ਮੈਂ ਆਪੇ ਮੰਗੇ ਦੂਜੇ ਲਾਵੋ ਨਗਰ ਨਾਮ
ਤੁਸੀਂ ਦੇਖਦੇ ਹਾਂ ਲਾਈਵ ਪ੍ਰੋਗਰਾਮ ਦੇਖ ਰਹੇ ਹੋ, ਸੰਗਤਾਂ ਦੇਖਦੀਆਂ।
ਤੁਮ ਗਾਤ ਸੋਏ, ਜੁਗ ਜੁਗੈ ਸੁਮਰਤਾ ਹੋਈ।
ਗੁਰਦੁਆਰਾ ਆਓ ਅੰਦਰ ਦਰਸ਼ਨ ਕਰੀਏ, ਜਿੱਥੇ ਹੈੱਡ ਗ੍ਰੰਥੀ ਭਾਈ ਗੁਰਦੀਪ ਸਿੰਘ ਜੀ ਜੋ ਆਰੰਭਤਾ ਹੋਈ ਆ ਸੰਗਰਾਂਦ ਮਹੀਨੇ ਦੇ ਪਵਿੱਤਰ ਦਿਹਾੜੇ ਦੀ।
ਸੁਨ ਮੀਤਾ ਨਾਨਕ ਬਚਨ ਮੀਤਾ, ਸਾਧ ਸੰਗ ਕੀ ਤਰਜ ਕਰ ਅਸ਼ਟਪਦੀ।
ਆਓ ਜੋ ਉਹਨਾਂ ਦੇ ਦਰਸ਼ਨ ਕਰਾਈਏ, ਜੋ ਪਹਿਲਾਂ ਗੇਟ ਮੇਰੇ ਫਤਿਹ ਅਰਜ਼ ਕਰੀਏ, ਦਰਸ਼ਨ ਦੇ ਰਹੇ, ਦਰਸ਼ਨ ਕਰਾਈਏ।
ਸਾਧ ਕੇ ਸੰਗ ਜੋ ਸਾਧ ਸੰਗ ਸਰੇ ਕੋ, ਸਾਧ ਸੰਗ ਮਿਲਿਆ ਮਾਨ, ਸਾਧ ਸੰਗ ਸੰਗਿਆਨ, ਸਾਧ ਸੰਗ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੇਨ ਗੇਟ ਹੈ ਜੀ। ਦੇਵ ਵਿਦੇਸ਼ ਸੰਗਤਾਂ ਨੂੰ ਮੁੱਖ ਪ੍ਰਬੰਧਕ ਬਾਬਾ ਅਜੀਤ ਸਿੰਘ ਜੀ ਵੱਲੋਂ ਜੋ ਦੇਵ ਵਿਦੇਸ਼ ਸੰਗਤਾਂ ਅੱਜ ਪਵਿੱਤਰ ਦਿਹਾੜੇ ਤੇ ਲੱਖ ਲੱਖ ਵਧਾਈਆਂ।
ਸਾਧ ਸੰਗ ਸਭ ਕੀ ਰੇਨ, ਸਭ ਕੀ ਰੰਗ ਮਨ ਵੈਨ, ਸਾਧ ਸੰਗ ਮਨ ਗਾਵੇ, ਸਾਧ ਸੰਗ ਮਨ ਭਾਵੇ, ਸਾਧ ਸੰਗ ਮਾਤ ਜੈ। ਸਾਧ ਸੰਗ ਬ੍ਰਸ਼ ਪ੍ਰਸ਼ਾਨ, ਸਾਧ ਸੰਗ ਕੁਸੁਮ ਸੁਨੀ, ਸਾਧ ਸੰਗ ਮਾਤ ਸਾਧ ਸੰਗ ਬੈ, ਸਾਧ ਸੰਗ ਨਾ ਤੀਜਾ ਪੈ, ਸਾਧ ਸੰਗ ਨਾਹੀ ਕੋ ਬੰਦਾ, ਸਾਧ ਸੰਗ ਪਰਮਾਨੰਦਾ, ਸਾਧ ਜੈ। ਸਾਧ ਸੰਗ ਸੁਖਾਂਤੇ, ਸਾਧ ਸੰਗ ਪਹੁੰਚੇ, ਸਾਧ ਸੰਗ
ਸੰਗ ਸਰਬ ਸਾਧ ਸੰਗ ਸਾਧ ਸੰਗ ਪਰੇ, ਸਾਧ ਸੰਗ ਪਰੇ, ਸਾਧ ਦੁਨੀਆ ਸੇਵਾ, ਸਾਧ ਸੰਗ
ਇਸ ਸਥਾਨਾਂ 'ਤੇ ਮਹੀਨਾਵਾਰ ਗੁਰਮਤਿ ਸਮਾਗਮ ਹਰ ਮਹੀਨੇ ਕਰਾਇਆ ਜਾਂਦਾ।
ਸਾਧ ਸੰਗ ਕੀ
ਵੱਲੋਂ ਸ਼੍ਰੀਮਾਨ ਬਾਬਾ ਮੁੱਖ ਪ੍ਰਬੰਧਕ ਬਾਬਾ ਅਜੀਤ ਸਿੰਘ ਮੁਖੀ ਨਿਰਮਲਪੁਰੇ ਜੋਹਲਾਂ ਵੱਲੋਂ ਇਸ ਮਹੀਨੇ ਦਾ 27 ਸਤੰਬਰ ਸ਼ਨੀਵਾਰ 6 ਤੋਂ 9 ਵਜੇ ਤੱਕ ਹੋਵੇਗਾ। ਸਮੂਹ ਸੰਗਤਾਂ ਦੇਵ ਦੇ ਸੰਗਤਾਂ ਇੱਥੇ ਪਹੁੰਚਣ ਦੇ ਆਉਣ ਦੀ ਕਿਰਪਾਲਤਾ ਕਰਨੀ। ਆਓ ਅੰਦਰ ਦਰਸ਼ਨ ਕਰੀਏ ਜੀ।
ਵਾਲਾ
ਸਾਧੂ
ਕਮਲ ਅਲੀ। ਬ੍ਰਹਮ ਗਿਆਨੀ ਸਦਾ ਨਿਰੋਗ, ਜੈਸੇ ਸੂਰ ਸਰਬ ਕੋ ਸੂਰ। ਬ੍ਰਹਮ ਗਿਆਨੀ ਕੇ ਦਰਸ਼ ਸਮਾਨ, ਜੈਸੇ ਰਾਜ ਮੁਕਟ ਲਾਗੇ ਤਿਲ ਪਰਵਾਨ। ਬ੍ਰਹਮ ਗਿਆਨੀ ਕੇ ਕਰੇ ਏਕ ਏਕ ਬਸਤਾ ਕੋ ਕੋ ਨਹੀਂ। ਬ੍ਰਹਮ ਗਿਆਨੀ ਕਾ ਹੈ ਕਰਾਵ ਨਾਮ ਮਨ ਭਾਵ ਸਹਿਜ ਸੁਭਾਵ। ਬ੍ਰਹਮ ਗਿਆਨੀ ਕਾ ਜੈਸੇ ਮਹਿਲ ਮਨ ਅਪਸਰਾ। ਬ੍ਰਹਮ ਗਿਆਨੀ ਕੇ ਮਨ ਰੂਪ ਪ੍ਰਕਾਸ਼, ਜੈਸੇ ਕਰਮ ਪ੍ਰਕਾਸ਼। ਬ੍ਰਹਮ ਗਿਆਨੀ ਕੇ ਅੰਦਰ ਸਭ ਸਮਾਨ। ਬ੍ਰਹਮ ਗਿਆਨੀ ਕੇ ਅਭਿਮਾਨ। ਬ੍ਰਹਮ ਗਿਆਨੀ ਕੇ ਗਿਆਨ ਸਭ ਵਿਚਾਰ। ਬ੍ਰਹਮ ਗਿਆਨੀ ਸੇ ਜਨ ਪਏ ਨਾਨਕ ਪ੍ਰਭਿ ਕਰੇ ਸਗਲ ਕੀਨਾ ਸਭ ਕਰੇ ਜੀਨਾ। ਬ੍ਰਹਮ ਗਿਆਨੀ ਕੇ ਸਭ ਬ੍ਰਹਮ ਗਿਆਨੀ ਸੁਗਣਾ ਹੋਇਆ। ਬ੍ਰਹਮ ਗਿਆਨੀ ਸਦਾ ਸੰਤੋਸੀ। ਬ੍ਰਹਮ ਗਿਆਨੀ ਕੇ ਦੁਸ਼ਟ ਆਪਨ ਤਪਸੀ। ਬ੍ਰਹਮ ਗਿਆਨੀ ਵੰਦਨ ਤੇ ਮੁਕਤਾ।